ਮੇਰੀ ਗੱਲ ਸੁਣ, ਉਧਰ ਕਰ, ਉਧਰ ਕਰ ਲੈ ਜਵਾਕ ਨੂੰ ਆਪਦਾ।
ਕਿਉਂ? ਕੀ ਹੋ ਗਿਆ?
ਚੱਲ ਵੇ ਉਧਰ।
ਮੈਂ ਵੀ ਤਾਂ ਤਿਆਰ ਕਰਨਾ ਹੈਗਾ।
ਉਧਰ ਨਾ ਖੜਾ ਵੀ ਸਕਦੀ ਸੀ 2 ਮਿੰਟ ਵੈਨ ਨੂੰ, ਹੈ? ਮੈਂ ਭੱਜ ਕੇ ਜਾ ਕੇ ਉਹ ਨਾਲੇ ਦੇ ਪੁਲ ਤੇ ਚੜਾ ਕੇ ਆਈ ਆ ਮੁੰਡੇ ਨੂੰ। ਜਾਂ ਤੂੰ ਬਣਾ ਲੈ, ਪੀ ਲੈ, ਨਾਲੇ ਮੈਨੂੰ ਦੇ ਦੀ ਘੁੱਟ ਕੁ।
ਫਿਰ ਮੈਂ ਤਾਂ ਬਣਾਉਂਗਾ ਹੀ।
ਬਣਾ ਲੈ।
ਆਈ ਆ ਡੇਲੀ ਬਣਾਉਣਾ, ਮੈਂ ਤਾਂ ਅੱਜ ਬਣਾ ਲੂੰਗਾ।
ਹਾਏ, ਮੇਰੇ ਸਾਲੇ ਨੇ ਤੜਕੀ ਤੜਕੀ ਜੁੱਧ ਲਾ ਲਿਆ। ਉਹ ਲੱਗ ਰਹੀਆਂ ਨੇ ਜਿਵੇਂ ਜੁੰਡਮ ਜੁੰਡੀ ਆਉਣ। ਮੈਨੂੰ ਨਹੀਂ ਸੌਣ। ਆਏ ਓਏ ਰੱਬਾ ਆਏ।
ਮੇਰਾ ਪੁੱਤ ਨਾ ਪੜ੍ਹ ਕੇ ਨੌਕਰੀ ਲੱਗਣਾ ਹੈ। ਚੰਗਾ ਨਹੀਂ, ਮੇਰੀ ਗੱਲ ਸੁਣ, ਉਧਰ ਕਰ, ਉਧਰ ਕਰ ਲੈ ਜਵਾਕ ਨੂੰ ਆਪਦਾ।
ਕਿਉਂ? ਕੀ ਹੋ ਗਿਆ?
ਚੱਲ ਵੇ ਉਧਰ।
ਮੈਂ ਵੀ ਤਾਂ ਤਿਆਰ ਕਰਨਾ ਹੈਗਾ।
ਉਧਰ ਤਿਆਰ ਕਰਨਾ, ਦੂਜੀ ਮੰਜੀ ਤੇ ਖੜਾ ਲੈ ਇਹਨੂੰ। ਆਹੋ, ਹੱਦ ਹੋਈ ਪਈ ਹੈ।
ਹੱਦ ਹੋਈ ਪਈ ਹੈ ਜਮੀ ਤੇਰੇ ਵਾਲੀ। ਆ ਜਾ ਪੁੱਤ।
ਆਹ ਉਹ ਕਹਿੰਦੇ ਜੈਸੀ ਵਾਸੀ ਤੈਸੀ ਕਾਸੀ, ਜਿਹੋ ਜਿਹੀ ਉਹਦੀ ਮੱਤ ਉਹੋ ਜਿਹੀ ਇਹਦੀ ਕਰੋਗੇ।
ਹਾਂ ਹਾਂ, ਇਹਨੂੰ ਤਾਂ ਜ਼ਿਆਦਾ ਮੱਤ ਆ ਨਾ, ਸਾਨੂੰ ਇਹ ਘੱਟ ਹੈ।
ਹਾਂ, ਹੋਰ ਨਹੀਂ ਤਾਂ ਕੀ ਹੈ, ਸਾਰਾ ਦਿਨ ਕੰਧਾਂ ਕੋਠੇ ਟੱਪਦਾ ਰਹਿੰਦਾ ਆ।
ਹਾਂ
ਮੇਰਾ ਜਵਾਕ ਹੈਗਾ, ਕਿਤੇ ਕਹੇ ਤੋਂ ਬਿਨਾ ਮਾੜਾ ਮੋਟਾ ਵੀ ਗਾਹਾਂ ਪਾਛਾਂ ਹੱਲ ਜੇ।
ਹਾਂ, ਇਹ ਤਾਂ ਅੰਦਰ ਵੀ ਬੈਠਾ ਰਹਿੰਦਾ ਹੈ। ਇਹ ਸਾਰਾ ਦਿਨ ਅੰਦਰ ਨਹੀਂ ਵੜਦਾ ਹੈਗਾ। ਮੇਰਾ ਮੂੰਹ ਕਾਹਨੂੰ ਖੁਲਾਉਣੀ ਹੈਗੀ?
ਵੜਦਾ ਨਹੀਂ। ਆਹੋ, ਵੀ ਤੂੰ ਖੋਲ ਲੈ ਮੂੰਹ, ਤੇਰਾ ਮੂੰਹ ਖੋਲਣ ਨੂੰ ਕਿਹੜਾ ਮੈਂ ਚੇਪੀ ਲਾਈ ਹੈ ਤੇਰੇ ਵੀ ਤੂੰ ਨਾ ਬੋਲ।
ਮੈਂ ਤਾਂ ਚੁੱਪ ਆਂਗੀ ਕਿਸੇ ਕਾਰਨੋਂ ਵੀ ਚੱਲ ਕਾਹਨੂੰ ਬੋਲਣਾ, ਕਾਹਨੂੰ ਬੋਲਣਾ।
ਕਾਹਨੂੰ ਚੁੱਪ ਕਰਨਾ?
ਤੇਰੇ 'ਚ ਮੇਰੇ 'ਚ ਫਿਰ ਤੇਰੇ 'ਚ ਜਦ ਮੇਰੇ 'ਚ ਫਰਕ ਕੀ ਰਹਿ ਜਾਊਗਾ, ਇਹ ਤਾਂ ਦੱਸ ਦੇ।
ਬੋਲ ਲੈ ਤੂੰ, ਤੂੰ ਕੱਢ ਲੈ ਆਪਦੀ ਭੜਾਸ ਜਿਹੜੀ ਕੱਢਣੀ ਹੈ। ਆਹੋ।
ਜੇ ਜੀ ਤੂੰ ਇਹੋ ਜੀ, ਮੈਂ ਥੋੜੀ ਬਣਨਾ ਹੈਗਾ।
ਮੇਰੀ ਗੱਲ ਸੁਣ ਲੈ ਵੇ, ਸਕੂਲ ਦੇ ਵਿੱਚ ਹੋਰ ਜਵਾਕਾਂ ਨਾਲ ਵੀ ਛੱਕਦੀ ਖੇਡ ਲਈ, ਇਹਦੇ ਨਾਲ ਨਹੀਂ ਖੇਡਣਾ, ਚੰਗਾ?
ਤੂੰ ਵੀ ਸੁਣ ਲੈ ਚੰਗਾ, ਇਹਨੂੰ ਨਹੀਂ ਬੁਲਾਉਣਾ ਹੈਗਾ ਜਮਾ ਵੀ।
ਹਾਂ, ਸੁਣ ਗਈ।
ਹੋਰ ਜਵਾਕਾਂ ਨਾਲ ਖੇਡ ਲਈ, ਠੀਕ ਹੈ? ਉਹਨਾਂ ਲਵੇ ਬਹਿ ਜਾ ਕਰ, ਇਹਦੇ ਲਵੇ ਨਹੀਂ ਬੈਠਣਾ ਹੈਗਾ ਜਮਾ ਵੀ। ਬੈਂਚ ਵੀ ਇਹਦੇ ਨਾਲ ਨਹੀਂ ਬੈਠਣਾ, ਸੁਣ ਗਿਆ ਤੈਨੂੰ?
ਆ ਕੰਘਾ ਫੜਾ ਉਰਾ।
ਸਾਡਾ ਕੰਘਾ ਹੈਗਾ ਇਹ, ਫੜ ਲਿਆ ਜਿਹੜਾ ਹੱਥ ਚੋਂ।
ਵੇ, ਨਾਮ ਤਾਂ ਲਿਖਿਆ ਨਹੀਂ ਤੇਰਾ ਕਿਤੇ ਉਹਦੇ ਉੱਤੇ, ਨਾ ਤੇਰੇ ਮੁੰਡੇ ਦਾ ਲਿਖਿਆ ਤੇ ਨਾ ਹੀ ਤੇਰੇ ਖਸਮ ਦਾ ਲਿਖਿਆ ਹੈ।
ਨਾ ਤੂੰ ਕਿਵੇਂ ਖੋਲਿਆ ਫਿਰ? ਤੁਹਾਡਾ ਨਾਮ ਲਿਖਿਆ ਹੋਇਆ ਹੈਗਾ।
ਆਹੋ, ਲੈ ਜਿਹੜੀਆਂ ਸਾਂਝੀਆਂ ਚੀਜ਼ਾਂ ਨੇ ਤਾਂ ਸਾਂਝੀਆਂ ਹੀ ਵਰਤੀਆਂ ਜਾਣਗੇ। ਆਏ ਹਾਏ, ਪਰ ਮੈਨੂੰ ਵੀ ਐਂ ਕਾਹਤੋਂ ਫੇਰਨਾ ਨਹੀਂ ਚਾਹੀਦਾ ਸੀ, ਕੀ ਪਤਾ ਜੂਆਂ ਹੀ ਹੋ ਸਕਦੀਆਂ ਨੇ।
ਨਾ ਮੇਰੀ
ਲੈ ਫੜ।
ਫਿਰ ਫੜਾ ਉਰਾਂ, ਦੇਖੀ ਕਿਤੇ ਤੇਰੇ ਨਾਲ ਚੜ ਜਾਣ। ਆ ਮੰਜਾ ਵੀ ਸਾਂਝਾ ਹੀ ਸੀ ਜੀ ਤੋਂ ਫਿਰ ਜਵਾਕ ਨੂੰ ਉਠਾਤਾ ਮੇਰੇ ਨੂੰ।
ਨਾ ਉਧਰ ਅੱਡ ਫਿਰ ਕੀ ਤੈਨੂੰ ਕੋਈ ਦੂਸ਼ਣ ਲੱਗ ਗਿਆ ਵੀ ਜੇ ਤੂੰ ਉਧਰ ਤਿਆਰ ਕਰ ਲੇਂਗੀ ਜਵਾਕ ਨੂੰ?
ਤੈਂ ਤਾਂ ਨੀਵਾਂ ਦਿਖਾਉਣਾ ਸਾਨੂੰ, ਜਿਵੇਂ ਮਰਜ਼ੀ ਦਿਖਾ ਦੇ, ਇਹੀ ਹੈ ਤੇਰੇ ਲਵੇ ਤਾਂ ਕੱਲਾ।
ਨੀ ਨੀਵਾਂ ਮੈਨੂੰ ਕੀ ਲੋੜ ਹੈ ਨੀਵਾਂ ਦਿਖਾਉਣ ਦੀ, ਨਾਲੇ ਹੋਰ ਹਨਾ। ਪੁੱਤ, ਕਾਪੀਆਂ ਕੂਪੀਆਂ ਪੂਰੀਆਂ ਨੇ ਤੇਰੀਆਂ?
ਚੱਲ ਪੁੱਤ ਆ ਜਾ, ਤੈਨੂੰ ਅੰਦਰੇ ਤਿਆਰ ਕਰ ਦਿੰਨੀ ਆਂਗੀ।
ਵਾੜਤੀ ਨਾ ਅੰਦਰ ਹਨਾ, ਤੇਰੀ ਚਾਚੀ ਵਾੜਤੀ ਅੰਦਰ। ਆਈ ਆਸ ਤਾਂ ਇਹਦੇ ਜਵਾਕ ਨਾਲ ਨਾ ਜਮਾਂ ਨਹੀਂ ਖੇਡਣਾ ਪੁੱਤ, ਠੀਕ ਹੈ? ਹਾਂ, ਹੋਰ ਜਵਾਕਾਂ ਨਾਲ ਸ਼ੱਕ ਦੀ ਖੇਡ ਲਿਆ ਕਰ। ਲੈ ਤੂੰ ਤੇਰੇ ਬੂਟ ਬਾਟ ਲਿਆ ਤੇ ਮੈਂ ਤੇਰਾ ਟਿਫਨ ਤਿਆਰ ਕਰਦੀ ਆ, ਚੰਗਾ? ਬੂਟ ਲਿਆ ਫਿਰ ਪਾਉ।
ਠੀਕ।
ਤੇਰੀਆਂ ਪਰੌਂਠੀਆਂ ਨਾ ਮੈਂ ਦੇਸੀ ਘਿਓ 'ਚ ਚੰਗੀਆਂ ਗੁੰਨ ਗੁੰਨ ਕੇ ਬਣਾਉਣੀਆਂ ਨੇ ਪੁੱਤ। ਨਾਲੇ ਉਹੀ ਨਾ ਕਿਤੇ ਦੂਜੇ ਜਵਾਕਾਂ ਨੂੰ ਖਵਾ ਦੀ, ਬਥੇਰੇ ਨੇ ਖਾਣ ਵਾਲੇ ਤੇਰੇ ਨਾਲ ਦੇ। ਆਹੋ।
ਆਹੋ, ਖਵਾਲਾ ਖਵਾਲਾ ਦੇਸੀ ਘਿਓ ਦੇ ਪਰੌਂਠੇ। ਹੋਰ ਪਹਿਲਾਂ ਮੋਟਾ ਹੋ ਗਿਆ, ਹੋਰ ਹੋ ਜਾਊਗਾ ਹੁਣ। ਹੱਡ ਤਾਂ ਉਹਦੇ ਨਿਕਲੇ ਪਏ ਨੇ, ਜਿੰਨਾ ਮਰਜ਼ੀ ਖਵਾਲਾ, ਉਹੀ ਮੱਚੀ ਤਾਂ ਜਾਂਦਾ ਮਾਂ ਵਾਂਗੂ। ਆਹ ਦੇਖ ਲੈ ਮੇਰਾ ਪੁੱਤ, ਫਿਰ ਵੀ ਮਾੜਾ ਮੋਟਾ ਚੱਲ ਇਹਦਾ ਕੱਦ ਤਾਂ ਵਧਿਆ। ਹਾਂ, ਮੇਰਾ ਪੁੱਤ ਹੀ ਸਿਆਣਾ ਨਿਕਲੂਗਾ ਹਨਾ ਪੁੱਤ।
ਉਹਦੇ ਹਾਂ ਮੰਮੀ, ਚੰਗਾ।
ਜੀ ਲਾ ਕੇ ਪੜਿਆ ਕਰ ਚੰਗਾ, ਇਹਨਾਂ ਵਰਗਾ ਨਾ ਬਣ ਜੀ, ਹਰ ਟਾਈਮ ਲੜਨਾ ਲੜਨਾ। ਤੈਨੂੰ ਤਾਂ ਮੈਂ ਨਾ ਰਿਫਾਈਂਡ ਚ ਹੀ ਲਾਦਾ ਚਾਹੇ ਪਰੌਂਠੇ, ਤੈਨੂੰ ਤਾਂ ਫਿਰ ਵੀ ਲੱਗਦਾ ਖਾਦਾ ਪੀਤਾ, ਇਹਨਾਂ ਵਰਗੇ ਥੋੜੀ ਬਣਨਾ ਆਪਾਂ।
ਵੇ ਕਿੱਧਰ ਗਿਆ ਤੂੰ? ਲੈ ਦੇ, ਖੰਨੀ ਕਿੱਧਰ ਫਿਰਦਾ?
ਫਿਰ ਵੀ ਜਾਣ ਕੇ ਉਰੇ ਦੇਖਣ ਆਊਗੀ ਵੀ ਕਿਤੇ ਕੁਝ ਖਾਣ ਨੂੰ ਤਾਂ ਨਹੀਂ ਦਿੰਦੀ ਮੁੰਡੇ ਨੂੰ ਅੰਦਰ। ਸਾਰਾ ਦਿਨ ਮਨ ਚ ਖੋਰ, ਸਾਰਾ ਦਿਨ ਹੱਦ ਹੋਈ ਪਈ ਆ। ਚੱਲ ਆ ਜਾ ਪੁੱਤ, ਤੈਨੂੰ ਰੋਟੀ ਖਵਾਵਾਂ।
ਲਿਆ ਪੁੱਤ, ਆ ਜਾ। ਐਂ ਨਾ ਗੁਣਗੁਣਾ ਜਾ ਰਹਿ ਜੀ ਕਿਤੇ, ਮਾਂ ਵਰਗਾ ਬਣ ਜਾ। ਹਾਂ, ਤੂੰ ਸੜ ਜਾ, ਕਿਸੇ ਨੂੰ ਖੰਗਣ ਨਾ ਦੇਈਂ, ਮੇਰੀ ਗੱਲ ਸੁਣ ਲੈ। ਹਾਂ, ਐ ਥੋੜਾ ਕੋਈ ਕੋਲੋਂ ਕੋਈ ਗੱਲ ਕਰਕੇ ਲੰਘ ਜੇ। ਤੂੰ ਤਾਂ ਪਤਾ ਨਹੀਂ ਕਿਉਂ ਆਪਣੇ ਪਿਓ ਤੇ ਗਿਆ ਘੂਨਾ ਜਿਹਾ। ਆਹੋ, ਜੇ ਵੀ ਉਹ ਸਾਲ ਸਮਾਈ ਬੋਲਦਾ ਨਾ, ਉਵੇਂ ਤੂੰ ਬੋਲੇਂਗਾ ਪੁੱਤ। ਤਿੱਖਾ ਬਣ ਕੇ ਰਹਿਣਾ ਅੱਜ ਕੱਲ ਤਾਂ। ਹਾਂ, ਇੱਥੇ ਭਲੇ ਮਾਨਸਾਂ ਨੂੰ ਨਹੀਂ ਰਹਿਣ ਦਿੰਦਾ ਹੈਗਾ ਕੋਈ। ਪੁੱਤ, ਜਰਾਬ ਮੈਂ ਤੇਰੇ ਤਾਂ ਨਹੀਂ ਪਾਈ ਆ, ਤੇਰਾ ਅੱਜ ਪੈਰ ਖਰਾਬ ਹੈ ਨਾ, ਜਰਾਬ ਨਾਲ ਚਿਪ ਜਾਊਗੀ, ਜ਼ਖਮ ਜਿਹਾ ਹੋਇਆ ਪਿਆ ਹਨਾ। ਜੇ ਤੇਰੀਆਂ ਮੈਡਮਾਂ ਵੀ ਕੁਝ ਕਹਿਣ ਲੱਗੀਆਂ ਨਾ, ਦੱਸ ਦੀ ਕਿ ਮੇਰੇ ਪੈਰ ਤੇ ਨਾ ਜ਼ਖਮ ਹੋਇਆ ਹੈ। ਜਰਾਬ ਨਾਲ ਚਿਪ ਜਾਂਦੀ ਫਿਰ। ਹਾਂ, ਲੈ ਨਾਲੇ ਤੂੰ ਤਾਂ ਨਾ ਪਹਿਲਾਂ ਪਹੁੰਚ ਜੀ ਆਪਦੇ ਸਕੂਲ 'ਚ। ਲੈ ਆ ਤੇਰਾ ਟਿਫਨ ਹੈ। ਤੈਨੂੰ ਮੈਂ ਦੱਸਾਂ, ਰੋਟੀ ਰੱਟੀ ਨਾ ਖਵਾ ਦੀ ਕਿਸੇ ਨੂੰ ਚੰਗਾ, ਖਾਸ ਕਰਕੇ ਇਹਨਾਂ ਦੇ। ਆ ਪਾਤੀ। ਲੈ, ਮੈਂ ਤੇਰੇ ਟਿਫਨ 'ਚ ਨਾ ਨਾਲ ਤਾਂ ਬਦਾਮ ਪਾਤੇ, ਠੀਕ ਹੈ, ਨਾਲੇ ਪਾਤੇ ਕਾਜੂ। ਪੁੱਤ, ਖਾ ਲਈ ਅੱਧੀ ਛੁੱਟੀ, ਚੰਗਾ? ਆਹੋ।
ਇੰਨੀ ਕਾਹਲੀ ਕਰਦੀ ਆ, ਪੂਰੀ ਫੇਰ ਨਹੀਂ ਪੈਂਦੀ ਹੈਗੀ, ਬੋਲਣ ਜੋਕਰੀ ਆ, ਨਾਲੇ ਫੇਰ ਪਿੱਛੇ ਰਹਿ ਜਾਂਦੀ ਆ।
ਨੀ ਖੜੀ ਕੀ ਬੁੜਬੁੜ ਕਰਦੀ ਐ?
ਮੈਂ ਤਾਂ ਕੀ ਬੁੜਬੁੜ ਕਰਨੀ ਹੈਗੀ।
ਨਾ ਮੇਰੀ ਗੱਲ ਸੁਣੋ, ਜੇ ਮੇਰੇ ਨਾਲ ਕੋਈ ਵੈਰ ਹੈ ਤਾਂ ਜਵਾਕ ਨਾਲ ਤਾਂ ਨਹੀਂ ਸੀ ਹੈਗਾ ਵੈਰ। ਨਾ ਬੈਣ ਖੜਾ ਵੀ ਸਕਦੀ ਸੀ 2 ਮਿੰਟ।
ਮੇਰੀ ਗੱਲ ਸੁਣ ਲੈ, ਮੇਰੀ ਕਿਹੜਾ ਬੁੜੇ ਵਾਲੀ ਵੈਨ ਹੈ, ਸਕੂਲ ਵੈਨ ਹੈਗੀ, ਟਾਈਮ ਤੇ ਆਊਗੀ, ਟਾਈਮ ਤੇ ਜਾਊਗੀ। ਤੂੰ ਤਾਂ ਉਰੇ ਗੱਲਾਂ 'ਚ ਮਸਾਲਾ ਫੂਕੀ ਜਾਂਦੀ ਆ, ਟਾਈਮ ਤੇ ਤਿਆਰ ਕਰ ਦਿਆ ਕਰ। ਜਦ ਤਾਂ ਉਹਨੂੰ ਸਿੱਖਿਆ ਦੇਈ ਜਾਂਦੀ ਐ ਨਹੀਂ ਕਰਨਾ, ਬਾਹ ਨਹੀਂ ਕਰਨਾ, ਰੋਜ਼ ਦਾ ਇਹੀ ਕੰਮ ਹੈ। ਹੁਣ ਮੈਂ ਰੋਜ਼ ਵੈਨ ਖੜਾ ਲਿਆ ਕਰਾਂ?
ਸਿੱਖਿਆ ਤਾਂ ਜਿਹੋ ਜੀ ਤੂੰ ਸਿੱਖਿਆ ਦੇਣੀ, ਉਹੋ ਜੀ ਮੈਂ ਦੇਈ ਜਾਂਦੀ ਆ।
ਫਿਰ ਮੈਂ ਟਾਈਮ ਤੇ ਬੈਂਚ ਤਾਂ ਚੜਾਈ ਆਉਣੀ ਹੈਗੀ, ਤੇਰੇ ਵਾਂਗੂ ਤਾਂ ਨਹੀਂ ਇੱਥੇ ਟਾਈਮ ਪਾਸ ਕਰੀ ਜਾਂਦੀ।
ਆਹੋ, ਹੋਰ ਟਾਈਮ ਪਾਸ ਕਰਦੀ ਐ, ਜਾ ਕੇ ਕੰਮ ਕਰ ਲੈ ਹੁਣ। ਫੇਰ ਕਹੇਗੀ ਮੈਂ ਰਸੋਈ ਚ ਆਹ ਬਣਾਉਣਾ, ਮੈਂ ਆਹ ਬਣਾਉਣਾ, ਮੈਂ ਵੀ ਬਣਾਉਣਾ ਕੁਛ।
ਕੋਈ ਨਾ, ਬਣਾ ਲਈ।
ਆਹੋ।
ਜੇ ਲੱਗ ਵੀ ਜਾਏਗੀ ਫਿਰ ਕਿਹੜਾ ਪੂਰੀ ਪੈ ਜੂਗੀ? ਟਾਈਮ ਤਾਂ ਉਨੀ ਖਰਾਬ ਕਰਨਾਗਾ, ਮੈਂ ਤਾਂ ਹੁਣ ਮਿੰਟ 'ਚ ਰੋਟੀ ਪਾਣੀ ਬਣਾ ਕੇ ਆ ਜੂੰਗੀ।
ਨਹੀਂ, ਤੂੰ ਐਡੀ ਕਿੱਡੀ ਕੁ ਕੰਮ ਹੀ ਐ, ਊਂ ਹੰਕਾਰ ਕਰੀ ਜਾਨੀ ਐ, ਫੁਕਰੀ ਮਾਰੀ ਜਾਨੀ, ਫੂੰ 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 ਫੂੰ, ਫਨੀਅਰ ਸੱਪ ਵਾਂਗੂ ਐਂ ਕਰਦੀ ਰਹਿੰਦੀ ਆ ਹਰ ਵੇਲੇ।
ਹੰਕਾਰ ਤਾਂ ਤੈਨੂੰ ਹੈਗਾ, ਮੈਨੂੰ ਕਾਹਦਾ ਹੰਕਾਰ ਆ? ਤੈਨੂੰ ਐ ਹੈ ਵੀ ਮੈਂ ਸੋਹਣੀ ਆ, ਤੈਨੂੰ ਤਾਂ ਹੰਕਾਰ ਹੈ।
ਅੱਛਾ।
ਸੋਹਣੇ ਦਾ ਕਾਹਦਾ ਹੰਕਾਰ ਹੁੰਦਾ ਹੈਗਾ? ਗੁਣ ਹੋਣਾ ਚਾਹੀਦਾ ਬੰਦੇ 'ਚ।
ਨਹੀਂ, ਮੈਂ ਤਾਂ ਕਦੀ ਇਹ ਗੱਲ ਸੋਚੀ ਹੀ ਨਹੀਂ। ਹੈਂ?
ਤੇਰੀਆਂ ਗੱਲਾਂ ਤੋਂ ਤਾਂ ਮੈਨੂੰ ਇਹੀ ਪਤਾ ਲੱਗਦਾ ਨਾ, ਜਿਵੇਂ ਤੂੰ ਗੱਲਾਂ ਕਰਦੀ ਹੈਗੀ।
ਚੱਲ ਤੈਨੂੰ ਲੱਗਦਾ ਹੋਣਾ ਸੋਹਣੀ, ਤਾਂ ਹੀ ਫਿਰ ਤੈਨੂੰ ਜਲਸੀ ਲੈ ਹੁੰਦੀ ਐ ਬਈ, ਹਨਾ? ਚੱਲ ਜਾ ਕਰ ਲੈ ਕੰਮ।
ਮੈਂ ਨਹੀਂ ਮੱਚਦੀ ਹੈਗੀ ਲੋਕਾਂ ਵਾਂਗੂ, ਮੈਂ ਤਾਂ ਕੰਮ ਤੱਕ ਮਤਲਬ ਰੱਖਦੀ ਆ।
ਚੰਗਾ ਫਿਰ ਇੱਧਰ ਜਾ, ਮੈਂ ਬਣਾਉਣੀ ਆ ਰੋਟੀ। ਹੁਣ ਆਈ ਨਾ ਇੱਥੇ 1.5 ਘੰਟਾ ਰਸੋਈ ਦੇ ਵਿੱਚ। ਮੇਰੀ ਸੁਣ, ਮੈਂ ਬਣਾਉਣੀ ਹੁਣ ਪਹਿਲਾਂ, ਘੰਟੇ ਦੀ ਤੈਨੂੰ ਕਹੀ ਜਾਂਦੀ ਆ ਇੱਥੇ।
ਮੇਰੀ ਗੱਲ ਸੁਣ ਲੈ, ਪਹਿਲਾਂ ਮੈਨੂੰ ਬਣਾ ਲੈਣ ਦੇ ਰੋਟੀ, ਚੱਲ ਉੱਧਰ ਚੱਲ।
ਹਾਏ, ਮੇਰੇ ਸਾਲੇ ਨੇ ਤੜਕੀ ਤੜਕੀ ਜੁੱਧ ਲਾ ਲਿਆ। ਉਹ ਲੱਗ ਰਹੀਆਂ ਨੇ ਕਿਵੇਂ ਜੁੰਡਮ ਜੁੰਡੀ ਆਉਣ, ਮੈਨੂੰ ਨਹੀਂ ਸੌਣ ਦੇ। ਆਏ ਓਏ ਰੱਬਾ, ਆਏ ਨਹੀਂ ਸਰਦਾ, ਆਹ ਲੈਣ ਦੇ ਉੱਤੇ। ਹਾਏ,
ਓ ਮੈਂ ਮਰ ਜਾ, ਦੇਖ ਲੈ ਇੱਕ ਆਹ ਡੁੰਨ ਬੱਟਾ ਜਾ ਕਿਵੇਂ ਸਰਾਣੇ 'ਚ ਵੜੀ ਜਾਂਦਾ। ਉੱਠ ਖੜ ਹੁਣ, ਟਾਈਮ ਨਹੀਂ ਹੋਇਆ ਹਜੇ, ਸੁਣਦਾ ਨਹੀਂ?
ਕੀ ਹੈ?
ਉੱਠ ਨਹੀਂ ਸਕਦਾ ਹੈਗਾ?
ਕੀ ਦੁਖੀ ਕਰਕੇ ਰੱਖ ਕੇ ਤੂੰ ਆ ਗਈ ਉਹਦੇ ਜੁੰਡੇ ਪੱਟ ਕੇ ਹੋਊਗੀ ਚੋੜੀ। ਕੀ ਤੂੰ ਭਰੇਡਾ ਖਾਨੀ ਐ ਤੜਕੀ ਤੜਕੀ ਜਿਹੜੀ ਤੂੰ ਲੱਗ ਜੰਨੀ ਐ?
ਅੱਛਾ, ਮੇਰੀ ਆਵਾਜ਼ ਹੀ ਸੁਣਦੀ ਤੀ, ਹੋਰ ਨਹੀਂ ਕਿਸੇ ਦੀ ਸੁਣਦੀ ਤੀ ਤੈਨੂੰ?
ਉਹਨੂੰ ਕੀ ਕਵਾਂ, ਉਹਨੂੰ ਅਗਲੀ ਦਾ ਬੰਦਾ ਕਵੇ। ਮੇਰੇ ਸਾਲੇ ਉੱਡਣੇ ਸੱਪ ਵਾਂਗੂ ਤੜਕੀ ਪੈ ਜਾਂਦੀ ਐ, ਉਧਰ ਲੜਾਈ, ਉਧਰ ਜ਼ਹਿਰ ਕੱਢਈ, ਹੁਣ ਇੱਧਰ ਆ ਗਈ, ਮੇਰੀ ਜੜਾਂ ਤੇ ਬਹਿ ਗਈ।
ਮੈਂ ਤਾਂ ਤੈਨੂੰ ਉਠਾਉਣ ਆਈ ਤੀ ਵੀ ਉੱਠ ਜਾ, ਕਿੰਨਾ ਟਾਈਮ ਹੋ ਗਿਆ, ਕੰਮ ਕੁੰਮ ਦੇਖ ਲੈ ਕੋਈ।
ਮੈਨੂੰ ਨਾ ਗਿਆਨ ਦੇ, ਮਰੇ ਉਹ ਸਰਾਣਾ ਮੂੰਹ ਤੇ ਮਰੋ ਸਰਾਣਾ ਤੇਰੇ, ਕੀ ਹੁਣ ਬੋਲੀ ਐ?
ਜੇ ਤੂੰ ਇਹੋ ਜਿਹਾ ਨਿਕੰਮਾ ਹੈ ਨਾ, ਤਾਂ ਹੀ ਉਹ ਅਗਲੀ ਬੋਲਦੀ ਹੈ ਵੀ ਮੇਰਾ ਬੰਦਾ ਕੰਮ ਕਰਦਾ ਹੈਗਾ, ਇਹ ਨਿਕੰਮਾ ਹੈਗਾ।
ਨਾ ਮੇਰੀ ਗੱਲ ਸੁਣ। ਲੋਕਾਂ ਦੀ ਜਨਾਨੀ ਤੜਕੀ ਉੱਠਦੀਆਂ ਨੇ, ਹੈ ਬਾਣੀ ਲਾ ਲੈਂਦੀ ਹੈ ਕੋਈ, ਇਹ ਬਾਅਦ ਜਵਾਕ ਤਿਆਰ ਕਰਕੇ ਤੋਰ ਤੇ, ਹਨਾ?
ਹਾਂ,
ਆਹੀ ਕੁਛ ਤੇਰਾ ਜਵਾਕ ਹੈ ਫਲਾਣੀ ਹੈ, ਤੇਰਾ ਐ, ਤੂੰ ਆਪ ਸਮੀ ਲੱਗੇ ਰਹਿਣਾ। ਮੇਰਾ ਜੀ ਤਾਂ ਕਰਦਾ ਨਾ ਵੀ ਚੱਕ ਲਾਂ ਡਾਂਗ ਨਾ ਤੈਨੂੰ ਤੁਰ ਤੱਕ ਤੇਰੇ ਗਿੱਟੇ ਛਾਂਗਦਾ ਜਾਵਾਂ।
ਆ ਤੇਰੀ ਭਰਜਾਈ ਹੈਗੀ ਹੈ ਨਾ, ਇਹ ਸੁਣਾਉਂਦੀ ਹੈ ਸ਼ਲੋਕ ਚੰਗੇ, ਇਹੀ ਸੁਣ ਕੇ ਦਿਨ ਚੜ ਜਾਂਦਾ ਹੈਗਾ।
ਹਾਂ, ਤੇ ਤੁਸੀਂ
ਹੋਰ ਸੁਣਨਾ ਕੀ ਬਾਕੀ ਹੈ?
ਮੈਂ ਉਹੀ ਚੁੱਪ ਆ, ਤੂੰ ਨਾਲੇ ਬੱਚੇ ਭਰਜਾਈ ਤੁਹਾਡਾ ਬੜਾਂਗਾ ਹੋਇਆ ਹੀ ਲੈ।
ਮੇਰੀ ਗੱਲ ਸੁਣ ਲੈ ਕੰਨ ਖੋਲ ਕੇ,
ਹਾਂ, ਪਹਿਲਾਂ ਆ ਹੁਣ ਖੁੱਲੇ ਨੇ ਕੰਨ ਮੇਰੇ, ਪਹਿਲਾਂ ਤਾਂ ਬੰਦ ਕਰਵਾ ਦੇ। ਹਾਂ, ਹੁਣ ਬੋਲ।
ਅੱਡ ਹੋ ਜਾ ਚੁੱਪ ਕਰਕੇ, ਨਹੀਂ ਇਹ ਤੇ ਖੂਨ ਖਰਾਬਾ ਹੋ ਜੂ ਜਿਵੇਂ ਉਹ ਬੋਲਦੀ ਹੈਗੀ, ਮੈਂ ਨਹੀਂ ਸੁਣਦੀ।
ਅੱਡ ਨੂੰ ਜਾਏਗੀ ਕਿੱਥੇ? ਆ ਇੱਧਰ ਇੱਕ ਕਮਰਾ ਉਹਨਾਂ ਦੇ, ਇੱਕ ਆਪਣਾ ਇੱਧਰ ਹੈ, ਹੋਰ ਕਿੱਥੇ ਅੱਡ ਕੀ ਹੋਰ ਹੋਈਏ?
ਵਿਚਾਲੇ ਕੰਧ ਕੱਢ ਲੈ, ਇੱਕ ਕਮਰਾ ਬਹੁਤ ਆ ਮੈਨੂੰ ਤਾਂ ਇਹੋ ਜਿਹੀ ਕਿਚ ਕਿਚ ਨਾਲੋਂ। ਰੋਜ਼ ਦਿਮਾਗ ਖਰਾਬ ਹੁੰਦਾ ਮੇਰਾ, ਰੋਟੀ ਨਹੀਂ ਨਸੀਬ ਹੁੰਦੀ।
ਹਾਏ ਓਏ,
ਹੋਰ ਤਾਂ ਹੋਰ ਰੋਟੀ ਛੱਡ, ਤੜਕੇ ਦੀ ਚਾਹ ਪੀਣੀ ਦੁੱਭਰ ਹੋ ਜਾਂਦੀ ਐ।
ਇਹ ਬੇਕਾਰ ਜਨਾਨੀ, ਮੈਨੂੰ ਐ ਦੱਸ, ਇੰਨਾ ਕਿਹੜਾ ਥਾਂ ਹੈ ਬਚਾਉਂਗੀ ਇੱਥੋਂ ਵੀ ਕੰਧ ਕਢਾਤੀ ਜਾਏਗੀ ਕਿ ਉੱਤੋਂ ਦੀ ਟੱਪ ਕੇ? ਇੱਕ ਤਾਂ ਗੇਟ ਹੈ। ਤੂੰ ਸਿੱਧਾ ਸਿੱਧਾ ਕਹਿ ਵੀ ਤੂੰ ਮੈਨੂੰ ਪਤਾ ਹੈ, ਮੈਨੂੰ ਪਤਾ ਤੂੰ ਚਾਹੁੰਦੀ ਕੀ ਹੈ।
ਵੇ ਮੇਰੀ ਗੱਲ ਸੁਣ ਲੈ,
ਤੂੰ ਸਿੱਧਾ ਕਹਿ ਵੀ ਤੇਰੇ ਸ਼ਹਿਰ ਚ ਕਰ ਰਹਿ ਵੀ ਕਿਰਾਏ ਤੇ ਘਰ ਲੈ ਕੇ, ਮੈਨੂੰ ਪਤਾ ਤੇਰਾ।
ਫਿਰ ਜਦੋਂ ਤੈਨੂੰ ਪਤਾ ਹੀ ਲੱਗ ਗਿਆ, ਫਿਰ ਪੁੱਛਦਾ ਕਾਹਦੇ ਵਾਸਤੇ ਆਂਗਾ?
ਨਾ ਨਾ, ਉਦੋਂ ਹਾਂ ਨਾ ਨਾ, ਸਹੀ ਹੈ।
ਤੂੰ ਆਡਾ ਅੰਤਰੇ ਲੈਣ ਲੱਗ ਗਿਆ, ਤੂੰ ਦੁਖੀ ਕਰ ਰੱਖਿਆ ਮੈਨੂੰ।
ਉਹ ਵਿਆਹ ਵੇਲੇ ਮੈਂ ਤਾਂ ਇਹ ਘਰ ਕਿਰਾਏ ਤੇ ਲੈ ਲਊ। ਮੈਂ ਕਿਹਾ ਚੱਲ ਕੋਈ ਊਂ ਕਹਿੰਦੀ ਹੋਣੀ ਵੀ ਸ਼ਹਿਰ ਨਾਲ ਪਿਆਰ ਹੈ, ਵੀ ਚੱਲ ਸ਼ਹਿਰ ਚ ਰਹੀ ਹੈ। ਭਾਈ ਦੇ ਯਾਰ ਵੀ ਫੇਰ ਅੜ ਕੇ ਇੰਨੇ ਟਾਈਮ ਬਾਅਦ ਫੇਰ ਵਿਰੋਧੀ ਕਰਾ ਲਈ ਡਾਲੀ। ਹੁਣ ਇੰਨੇ ਸਾਲਾਂ ਬਾਅਦ ਫਿਰ ਤੰਨੇ।
ਮੇਰੀ ਗੱਲ ਸੁਣ ਲੈ, ਮੈਂ ਤਾਂ ਚੁੱਪ ਕਰਕੇ ਰਹਿ ਰਹੀ ਸੀ, ਉਦੋਂ ਬਾਅਦ ਮੈਂ ਬੋਲੀ ਆ ਕਦੇ? ਹੁਣ ਅੱਕ ਕੇ ਬੋਲਣ ਲੱਗੀ ਆ। ਜਦੋਂ ਉਹ ਹਟਦੀ ਨਹੀਂ, ਤੁੰਨੀ ਜਾਂਦੀ ਆ, ਤੁੰਨੀ ਜਾਂਦੀ ਆ, ਮੈਥੋਂ ਨਹੀਂ ਰਿਹਾ ਜਾਂਦਾ ਫਿਰ ਚੁੱਪ ਕਰਕੇ।
ਨਾ
ਫਿਰ ਆਪੇ ਕਹਿਣਾ ਵੀ ਤੂੰ ਬੋਲਦੀ ਐ।
ਸਹੀ ਗੱਲ ਹੈ, ਜਮਾ ਸਹੀ ਗੱਲ ਹੈ। ਨਾ ਤਾਂ ਤੂੰ ਬਾਹਰ ਬੋਲ ਕੇ ਜਮਾ ਚੁੱਪ ਰਹੀ, ਗਊ ਹੈ। ਅਰੇ ਹੁਣ ਉਰੇ ਵੀ ਨਹੀਂ ਬੋਲ ਰਹੀ, ਤੂੰ ਗਊ ਹੈ ਜਮਾ, ਮੈਂ ਮੰਨ ਗਿਆ ਤੈਨੂੰ। ਤੂੰ
ਮੈਂ ਬੋਲਦੀ ਨਹੀਂ, ਮੈਨੂੰ ਬੁਲਾਉਣੇ ਹੋਗੇ, ਤੈਨੂੰ ਪਤਾ ਹੈ।
ਹਾਂ, ਅਸੀਂ ਬੁਲਾਉਣੇ ਆ, ਸਾਡੇ ਚ ਖੋਟ ਹੈ।
ਨਹੀਂ, ਮੇਰੀ ਗੱਲ ਸੁਣ, ਜੇ ਤੈਨੂੰ ਉਹ ਚੰਗੇ ਲੱਗਦੇ ਨੇ, ਮੈਂ ਵਗ ਜਾਂਦੀ ਆ, ਫਿਰ ਗੱਲ ਨਿਬੇੜ।
ਹਾਂ
ਮੈਂ ਆਪਦੇ ਮੁੰਡੇ ਨੂੰ ਲੈ ਕੇ ਵਗ ਜਾਂਦੀ ਆ, ਤੁਸੀਂ ਰਹੋ ਖੁਸ਼ੀ ਖੁਸ਼ੀ ਇੱਕ ਘਰ 'ਚ, ਠੀਕ ਹੈ?
ਬਾਈ, ਤੇਰੇ ਚ ਕਮੀ ਨਹੀਂ ਹੈਗੀ। ਤੇਰੀ ਮਾਂ ਤਾਂ ਹੈਗੀ ਡੂਮਣੀ, ਤੂੰ ਹੈਗੀ ਉਹਨਾਂ ਦੇ ਪ੍ਰਿੰਟਾਂ ਦੇ ਲੈਣ ਚ, ਤੂੰ ਵੀ ਸਾਰੇ ਤੁਸੀਂ ਮੱਖੀਆਂ ਦੇ ਲੈਣੇ ਚੋਂ ਫਨ ਪਿੰਡ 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 ਨਾ ਉਹਦੀ ਜਾ।
ਨਾ ਤੈਨੂੰ ਹੋਰ ਕੋਈ ਗੱਲ ਨਹੀਂ ਆਉਂਦੀ? ਦਿੱਤਾ ਗੇੜਾ ਮੇਰੀ ਮਾਂ ਨੂੰ ਫੜ ਦੂ, ਦਿੱਤਾ ਗੇੜਾ ਤੇਰੀ ਮਾਂ ਤੇਰੇ
ਏ ਮੇਰੀ ਗੱਲ ਸੁਣ ਲੈ, ਜਾ ਜਾ ਕੇ ਚਾਹ ਲਿਆ ਜਾ ਭੱਜ, ਮੈਨੂੰ ਉਰੇ ਤੰਗ ਨਾ ਕਰ, ਮੈਂ ਸਰਾਣਾ ਮਰੂ ਤੇਰੇ।
ਇਹੀ ਜੀ ਉਹੀ ਤੇ ਜਿਨ੍ਹਾਂ ਨੇ ਤੂੰ ਸਹੇੜ ਲਿਆ ਮੇਰੇ ਵਾਸਤੇ, ਉਹਨਾਂ ਨੂੰ ਇਹ ਮਾੜਾ ਕਹਿਣਾਗਾ।
ਫਿਰ ਲਿਆਉਂਦੀ ਨਾ ਰਾਜਕੁਮਾਰ।
ਮੈਂ ਤਾਂ ਬਥੇਰਾ ਕਹਿੰਦੀ ਆ ਉਹਨਾਂ ਨੂੰ ਵੀ ਇਹ ਮਾੜਾ ਮਾੜਾ, ਉਹ ਫਿਰ ਕਹਿੰਦੇ ਨੇ ਨਾ ਜੀ ਇਹ ਤਾਂ ਇੰਨਾ ਚੰਗਾ, ਇਹ ਤਾਂ ਇੰਨਾ ਚੰਗਾ। ਤੂੰ ਫੇਰ ਉਹਨਾਂ ਨੂੰ ਕਹਿ ਦਿੰਦਾ ਮਾੜਾ, ਤੈਨੂੰ ਇਹ ਚੰਗੇ ਲੱਗਦੇ ਨੇ, ਬਸ ਆਹ ਬੰਨੇ ਤੋਂ ਹੱਥ।
ਹਾਂ ਹਾਂ, ਇਹ ਇੱਧਰ ਸੁਣ ਮੇਰੀ ਗੱਲ, ਉਹਨਾਂ ਨੂੰ ਆਪਦੀ ਕੁੜੀ ਦਾ ਪਤਾ ਹੈ, ਤਾਂ ਹੀ ਕਹਿੰਦੇ ਨੇ ਵੀ ਚੰਗਾ ਵੀ ਤਾਂ ਫਿਕਰ ਹੈ ਵੀ ਉਹ ਕੱਟੀ ਜਾਂਦਾ ਹੈ।
ਹਾਂ ਹੋਰ ਹਾਂ, ਉਹ ਤਾਂ
ਉਹ ਤੈਨੂੰ ਕਿਉਂ ਨਹੀਂ, ਇੱਕ ਮਿੰਟ, ਤੈਨੂੰ ਕਿਉਂ ਨਹੀਂ ਬੁਲਾਉਂਦੇ ਵੀ ਆ ਜਾ ਗੇੜਾ ਮਾਰ ਜਾ? ਤੇਰਾ ਪਤਾ ਹੈ, ਤੇਰਾ ਪਤਾ ਉਹਨਾਂ ਨੂੰ ਵੀ ਵਧੀਆ ਉੱਥੇ ਸਮੀ ਹੋਈ ਹੈ।
ਆਹੋ, ਕੀ ਪਤਾ ਉਹਨਾਂ ਨੂੰ, ਬਥੇਰੀ ਲਾਡਲੀ ਰੱਖੀ ਹੋਈ ਸੀਗੀ, ਤੈਨੂੰ ਕੀ ਪਤਾ?
ਇੱਥੋਂ ਤੇਰੀ ਮਾਂ ਨੇ ਮੈਨੂੰ ਆਏ ਸਾਲ ਇੱਕ ਮੈਡਲ ਪਾਉਣਾ ਚਾਹੀਦਾ ਹੈ ਵੀ ਸਾਂਭ ਕੇ ਰੱਖ ਰੱਖਿਆ ਤੁਹਾਡਾ ਇੱਕ ਇੱਕ ਪੀਸ ਮੈਂ। ਜਾ ਵਗ ਜਾ, ਇਹ ਵਗ ਜਾ ਤੂੰ,
ਹਾਂ ਹੋਰ ਤੈਨੂੰ ਕੌਣ ਪੁੱਛਦਾ ਸੀਗਾ ਵੱਡੇ ਰਾਂਝੇ ਨੂੰ? ਇਹ ਤਾਂ ਮੈਂ ਹੀ ਤੀ ਜਿਹੜੀ ਆ ਗਈ।
ਜਾਨੀ ਹੈ ਕਿ ਤੈਨੂੰ ਵਗ ਜਾ।
ਕੋਈ ਨਾ, ਫਿਰ ਕੌਫੀ ਵੀ ਕਿਤੇ ਹੋਰ ਪੀ ਲਈ।
ਤੂੰ ਤਾਂ ਤੈਨੂੰ ਬੜਾ ਮੈਂ ਚਾਹ ਲਿਆ ਕੇ ਦਿੱਤੀ ਦੇਖੜੂ। ਕੋਈ ਨਾ ਆ ਜਾ ਸੂਤ ਜੱਦੇ ਸੂਤਾ ਗੁੱਤਨੀ ਤੋਂ ਫੜ ਕੇ ਆਇਆ ਜਾਂ ਖੰਨੂ ਤੈਨੂੰ ਤੂੰ ਯਾਦ ਰੱਖੇਂਗੀ, ਭੁੱਲ ਜਾਏਗੀ। ਮੈਂ ਤਾਂ ਉਹੀ ਚੁੱਪਾਂ ਮੇਰੇ ਸਲੇ ਦੀ ਪਏ ਜਾਂਦੀ ਪਤਾ ਕਰਾਂ ਕਿਹੜਾ ਹੋਊਗੀ।
ਉਹ ਕਰ ਤੁਲਸੀ ਮਾਤਾ ਬਚਾਈ ਜਾਨ ਅੱਜ।
ਹਾਂ, ਆ ਗਏ?
ਹਾਂ ਜੀ, ਆ ਗਿਆ ਜੀ।
ਤੁਲਸੀ ਨੂੰ ਮੱਥਾ ਹੀ ਟੇਕੀ ਜਾਈ, ਹੋਰ ਨਾ ਧਿਆਨ ਕਰੀ ਕਿਸੇ ਪਾਸੇ ਕੋਈ।
ਮੱਥਾ ਮੱਥਾ ਟੇਕਣਾ ਜ਼ਰੂਰੀ ਹੈ ਜੀ, ਚੰਗਾ ਹੀ ਹੁੰਦਾ ਹੈ।
ਨਾ ਮੱਥਾ ਟੇਕਣਾ ਜ਼ਰੂਰੀ ਹੈ, ਹੋਰ ਨਹੀਂ ਪਤਾ ਹੋਊਗਾ ਤੈਨੂੰ ਕੋਈ ਹੈ? ਜਵਾਕ ਨੂੰ ਵੀ ਮਾੜਾ ਮੋਟਾ ਬੈਨ ਤੇ ਚੜਾ ਕੇ ਆਉਣਾ ਹੁੰਦਾ। ਮੈਂ ਕੀ ਕੀ ਕੰਮ ਕਰਾਂ, ਉਹ ਤਾਂ ਮਹਾਰਾਣੀ ਹੱਥ ਨਹੀਂ ਲਾਉਂਦੀ ਹੈਗੀ। ਪਹਿਲਾਂ ਜਵਾਕ ਤਿਆਰ ਕੀਤਾ, ਫਿਰ ਬੈਨ ਤੇ ਚੜਾਉਣ ਗਈ, ਆ ਜਾਂਦਿਆਂ ਨੂੰ ਬੈਨ ਲੰਘ ਗਈ, ਗਾਹਾਂ ਨਾਲੇ ਦੇ ਪੁਲ ਤੇ ਚੜਾ ਕੇ ਆਈਆਂ ਜਾ ਕੇ।
ਉਹ ਮੈਂ ਤਾਂ ਜੀ ਖੇਤ ਗਿਆ ਤੀ, ਉਹ ਜੀਰੀ ਦੇਖਣ ਲੱਗ ਗਿਆ ਤੀ ਮੈਂ, ਤਾਂ ਕਰਕੇ ਟਾਈਮ ਲੱਗ ਗਿਆ ਮੈਨੂੰ।
ਹਾਂ,
ਤੁਹਾਡਾ ਤੁਸੀਂ ਕੰਮ ਕਰਕੇ ਤੁਸੀਂ ਚੜਾ ਦੇ, ਮੈਨੂੰ ਤਾਂ ਐਂ ਤੀ ਮੈਂ ਚੜਾਤੇ ਹੋਣੇ ਜਵਾਕ।
ਫਿਰ ਮੈਂ ਹੀ ਚੜਾਏ ਨੇ, ਹੋਰ ਕੋਈ ਨੌਕਰ ਥੋੜੀ ਰੱਖਿਆ।
ਮੈਂ ਤਾਂ ਜੀ ਐ ਪੁੱਛ ਰਿਹਾ ਵੀ ਚਾਹ ਕਰਖੀ ਹੈ?
ਆਹੋ, ਬਣੀ ਹੈ ਕੌਫੀ, ਪੀ ਲੈ ਨੇਕੜੂ, ਹੋਰ ਵੀ ਕੰਮ ਬਥੇਰੇ ਨੇ।
ਕੰਮੇ ਕਰਕੇ ਆਇਆ ਜੀ ਮੈਂ ਖੇਤੋਂ, ਕੰਮੇ ਕਰਕੇ ਆਇਆ ਮੈਂ, ਵਿਹਲਾ ਥੋੜੀ ਆਇਆ।
ਕੀ ਕੰਮ ਕਰਿਆ ਤੂੰ?
ਜੀਰੀ ਤੇ ਦੇਖ ਕੇ ਆਇਆ, ਨੱਕੇ ਨੁੱਕੇ ਦੇਖ ਕੇ ਆਇਆ, ਰਾਤ ਲਾਈਟ ਦੀ ਬਾਰੀ ਤੀ ਉਹ ਲਾਈ ਐ ਮੈਂ।
ਉਹ ਮਜੋਰ ਅੰਦਰ ਸੁੱਤਾ ਰਹਿੰਦਾ ਆਰਾਮ ਨਾਲ ਹੈ, ਉਹਨੂੰ ਵੀ ਕਹਿ ਦਿਆ ਕਰ, ਤੂੰ ਵੜਿਆ ਰਹਿੰਦਾ ਉੱਥੇ ਪਾਣੀ 'ਚ ਖੇਤਾਂ 'ਚ।
ਉਹ ਤਾਂ ਜੀ ਬਿੱਲ ਹੈ, ਉਹ ਤਾਂ ਜਿਹੜਾ ਕੁਛ ਉਹਦਾ ਕੌਣ ਉਹਦੇ ਘਰ ਵਾਲੀ ਕਹਿੰਦੀ ਉਹ ਕਰਨਾ ਪੈਂਦਾ ਨਾ।
ਕਰਨਾ ਪੈਂਦਾ ਨਾਲੇ ਹੋਰ। ਬਹਿ ਜਾ, ਖੱਪ ਜਾ।
ਬਹਿ ਗਿਆ ਜੀ ਮੈਂ ਤਾਂ।
ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਗੱਲ ਦੱਸਾਂ।
ਹਾਂ ਜੀ।
ਦੇਖ ਤੂੰ ਤਾਂ ਬੋਲਣਾ ਨਹੀਂ, ਮਾੜੀ ਮੈਂ ਹੀ ਵੱਜਦੀ ਆ ਜਦੋਂ ਮੈਂ ਬੋਲਦੀ ਆ, ਠੀਕ ਹੈ।
ਮੈਂ ਬੋਲਿਆ? ਤੁਸੀਂ ਤਾਂ ਉਹੀ ਗਰੀਬ ਦੀ ਉਹ ਕਰੀ ਜਾਂਦੇ ਹੋ, ਮੈਂ ਤਾਂ ਵੱਧ ਘੱਟ ਬੋਲਿਆ ਤੈਨੂੰ ਕਦੇ?
ਬੇ ਮੈਂ ਤੈਨੂੰ ਨਹੀਂ ਕਿਹਾ, ਮੈਂ ਤਾਂ ਆਪਣੇ ਆਪ ਨੂੰ ਕਹਿੰਦੀ ਵੀ ਮੈਨੂੰ ਬੋਲਣਾ ਪੈਂਦਾ ਤੇਰੀ ਥਾਂ ਤੇ। ਕਿੱਥੇ ਤਾਂ ਤੇਰੇ ਏਡੀ ਜੀਭ ਲੱਗੀ ਹੁੰਦੀ, ਕਿੱਥੇ ਹੁਣ ਮੇਰੇ ਏਡੀ ਜੀਭ ਬਣੀ ਪਈ ਆ। ਹੈ ਤੂੰ ਜੇ ਬੋਲੇ ਤਾਂ ਮੈਂ ਕਿਉਂ ਮਾੜੀ ਬਣਾ?
ਉਹ ਮੈਂ ਕਾਹਨੂੰ ਬੋਲਦਾ, ਮੈਂ ਤਾਂ ਤਾਂ ਚੁੱਪ ਆ ਵੀ ਚੱਲ ਕੋਈ ਨਾ, ਸਾਰੇ ਟੱਬਰ ਚ ਅਗਲਾ ਕਹਿ ਦੂਗਾ ਕੋਈ ਪੁੱਠਾ ਸਿੱਧਾ ਬੋਲਦਾ ਰਹਿੰਦਾ।
ਹੋਰ ਪੁੱਠਾ ਸਿੱਧਾ ਬੋਲਦਾ।
ਹੋਰ
ਮੈਂ ਦੱਸਾਂ, ਅੱਡ ਹੋ ਜਾ।
ਅੱਡ ਕਾਹਤੋਂ ਹੋਵਾਂਗੇ ਆਪਾਂ? ਉਹ ਹੈ ਤਾਂ ਗਏ ਨੇ ਸਾਰੇ ਇਕੱਠੇ ਮਿਲ ਕੇ ਰਹਿਣ ਲੱਗ ਜਾਓ।
ਫਿਰ ਤੂੰ ਐਂ ਕਰ, ਫਿਰ ਤੂੰ ਉਹਨਾਂ ਨਾਲ ਮਿਲ ਕੇ ਰਹਿ ਜਾ।
ਮੈਂ ਉਹਨਾਂ ਨਾਲ ਕਿਉਂ ਰਹੂੰਗਾ? ਉਹ ਰਹਿਣ ਤਾਂ ਲੱਗ ਰਹੇ ਨੇ ਦੋ ਜਾਣੇ, ਆਪਾਂ ਦੋ ਜਾਣੇ, ਦੋ ਜਾਣੇ ਉਹ, ਇਕੱਠੇ ਤਾਂ ਰਹਿਣ ਲੱਗ ਰਹੇ ਆਪਾਂ।
ਮੈਂ ਕਹਿੰਦੀ ਘਟ ਜਾਂਦੇ ਆਪਾਂ ਇੱਕ ਇਹ ਦੋ ਜਣਿਆਂ ਚੋਂ।
ਮੈਂ ਮਰ ਜਾਣਾ।
ਦੂਰ ਫਿੱਟੇ ਮੂੰਹ ਤੇਰਾ। ਹੇ ਰੱਬਾ, ਆ ਕਿੱਥੇ ਮੈਨੂੰ ਆਹ ਪੱਲੇ ਪਾ ਦਿੱਤਾ ਮੇਰੇ ਨਮੂਨਾ। ਮੈਂ ਤਾਂ ਮੁੰਡੇ ਨੂੰ ਲੈ ਕੇ ਨਾ ਪੇਕੇ ਵਗ ਜਾਂਗੀ। ਜਦੋਂ ਤੈਨੂੰ ਰੋਟੀ ਨਾ ਮਿਲੀ, ਚਾਹ ਨਾ ਮਿਲੀ, ਕੱਪੜਾ ਧੋਤਾ ਨਾ ਮਿਲਿਆ, ਫੇਰ ਤੇਰੀ ਅੱਖਾਂ ਖੁੱਲਣਗੀਆਂ, ਫੇਰ ਤੂੰ ਹੋਵੇਂਗਾ ਮਾੜਾ ਮੋਟਾ ਚਲਾਕ। ਮੈਂ ਤੈਨੂੰ ਦੱਸਾਂ।
ਮੇਰੀਆਂ ਅੱਖਾਂ ਤਾਂ ਖੁੱਲੀਆਂ ਨੇ ਜੀ, ਮੈਂ ਤਾਂ ਜਿਵੇਂ ਤੁਸੀਂ ਕਹਿੰਦੇ ਹੋ ਮੈਂ ਤਾਂ ਉਵੇਂ ਹੀ ਕਰਦਾ। ਮੈਂ ਉਹਦੇ ਵਾਂਗੂ ਥੋੜ੍ਹੀ ਆ ਵੀ ਉੱਥੇ ਵਿਹਲਾ ਪਿਆ ਰਹਿਣਾ।
ਚੰਗਾ ਹੁਣ ਮੈਂ ਤੈਨੂੰ ਐ ਕਹਿੰਦੀ ਵੀ ਅੱਡ ਹੋ ਜਾ, ਚੰਗਾ ਹੋ ਜਾ।
ਕੋਈ ਨਾ ਉਹ ਵੀ ਦੇਖ ਲਾਂਗੇ, ਅੱਡ ਵੀ ਹੋ ਜਾਵੇ, ਜਿਵੇਂ ਤੁਸੀਂ ਕਹੋਗੇ ਮੈਂ ਤਾਂ ਉਵੇਂ ਹੀ ਕਰ ਲੂੰਗਾ। ਬਸ ਤੁਸੀਂ ਇਹ ਦੱਸੋ ਮੈਨੂੰ ਚਾਹ ਪਿਲਾਉਂਗੇ ਕਿ ਨਾ?
ਕੀ ਕਰਾਂ, ਜਾ ਤੇਰੀ ਭਰਜਾਈ ਨੂੰ ਕਹਿ ਦੇ ਬਣਾ ਲੈ, ਮੈਂ ਤਾਂ ਥੱਕੀ ਪਈ ਆ ਸਵੇਰ ਦੀ ਕੰਮ ਕਰ ਕਰ।
ਉਹ ਤਾਂ ਆਪ ਉਹ ਬੈਠੇ ਨੇ, ਉਹਦੇ ਆਲੇ ਦੁਆਲੇ ਹੋਈ ਬੈਠੀ ਹੈ, ਜਿਵੇਂ ਉਹ ਕਹਿੰਦਾ ਉਵੇਂ ਹੀ ਕਰਦੇ ਨੇ।
ਫਿਰ ਤੂੰ ਤਾਂ ਕੋਈ ਨਹੀਂ ਆਖੇ ਲੱਗਦਾ।
ਹੁਣ ਤੇਥੋਂ ਹੀ ਮੰਗੂਗਾ ਚਾਹ ਤਾਂ ਮੈਂ, ਉਹਨਾਂ ਤੋਂ ਥੋੜੀ ਮੰਗਣੀ ਆ ਮੈਂ।
ਮੈਂ ਚਾਹ ਤਾਂ ਤੈਨੂੰ ਮੈਂ ਹੀ ਦਿੰਨੀ ਆ ਬਣਾ ਬਣਾ ਕੇ।
ਮੈਂ ਕੰਮ ਕਰਨੇ ਨੇ, ਮੈਂ ਖੇਤ ਜਾਣਾ ਦੁਬਾਰੇ।
ਐ ਕਰ ਤੂੰ ਭੱਗ ਜਾ, ਮੈਂ ਉੱਥੇ ਹੀ ਲਿਆਉਣੀ ਆ। ਮੇਰਾ ਦਿਮਾਗ ਨਾ ਤਪਿਆ ਪਿਆ। ਮੈਨੂੰ ਐ ਸਾਰੇ ਦੇਖੀ, ਸਾਰੇ ਕਹਿੰਦੇ ਸੀ ਹਾਏ ਦੇਖੀ ਇਹਨਾਂ ਦੀ ਬਹੂ ਨਾ ਜਮੀ ਗਊਆਂ ਵਰਗੀ, ਜਮੀ ਨਹੀਂ ਬੋਲਦੀ, ਜਮੀ ਨਹੀਂ ਬੋਲਦੀ। ਕਿੱਥੇ ਤਾਂ ਮੈਂ ਗਊ ਬਣੀ ਸੀ, ਕਿੱਥੇ ਹੁਣ ਗਊ ਦੇ ਏਡੇ ਏਡੇ ਸਿੰਗ ਨਿਕਲ ਆਏ ਨੇ, ਸਿੰਗ।
ਫਿਰ ਮੈਂ ਉਹੀ ਤਾਂ ਗੱਲ ਹੈ ਕਹਿੰਦਾ ਵੀ ਜਿਹੜੀ ਉਰੇ ਨਹੀਂ ਮੈਨੂੰ ਚਾਹ ਦੇ ਰਹੇ, ਤੁਸੀਂ ਖੇਤ ਕਿੱਥੋਂ ਫੜਾ ਆਉਂਗੇ ਮੈਨੂੰ ਇੰਨੀ ਗਰਮੀ 'ਚ? ਫਿਰ ਕਹਦੋਗੇ ਮੇਰਾ ਰੰਗ ਕਾਲਾ ਹੋ ਗਿਆ।
ਮੇਰੇ ਰੰਗ ਦੀ ਛੱਡ, ਤੂੰ ਆਪਦਾ ਦੇਖ। ਚੰਗਾ ਤੂੰ ਚਾਹ ਬਣਾ ਕੇ ਪੀ ਲੈ, ਬਣਾ ਕੇ ਪੀ ਲੈ ਘੁੱਟ, ਨਾਲੇ ਮੈਨੂੰ ਦੇ ਦੀ ਘੁੱਟ
ਮੈਂ ਆਪਦਾ ਤਾਂ ਦੇਖ ਰੱਖਿਆ, ਮੈਂ ਤਾਂ ਤਾਂ ਹੀ ਘਰੇ ਆਇਆ ਸੀ ਵੀ ਘੁੱਟ। ਫਿਰ ਮੈਂ ਤਾਂ ਬਣਾਉਂਗਾ ਹੀ, ਆਈ ਆ ਡੇਲੀ ਬਣਾਉਣਾ, ਮੈਂ ਤਾਂ ਅੱਜ ਬਣਾ ਲੂੰਗਾ, ਮੈਨੂੰ ਕੀ ਫਰਕ ਪਊਗਾ?
ਬਣਾ ਲਾ। ਚਾਹੇ ਤੂੰ ਨਰਮ ਐ, ਬੋਲਦਾ ਘੱਟ ਐ, ਪਰ ਆਡੇ ਪੂਰੇ ਲਾਉਣਾ।
ਇੰਨਾ ਕਾਹਨੂੰ ਗੁੱਸਾ ਕਰਦੇ ਹੋ? ਕੋਈ ਨਾ ਮੈਂ ਬਣਾ ਲਿਆ ਨਾ, ਬਹਿ ਜਾਓ, ਦਮ ਲੈ ਲਓ, ਕੰਮ ਕਰਕੇ ਹਟਿਓ ਤੁਸੀਂ ਤਾਂ ਮੈਨੂੰ ਇਹ ਬਣਾਉਣੀ ਪਊ ਚਾਹ ਤਾਂ।
ਅੰਦਰੋਂ ਤਾਂ ਬਥੇਰਾ ਤੂੰ ਭੁੰਨਾ ਹੈਗਾ, ਬਥੇਰਾ ਤੂੰ ਉਹ ਐ। ਕਹਿੰਦਾ ਜਿੰਨਾ ਭੋਲਾ ਉਨਾ ਹੀ ਕੋਲਾ। ਕੀ ਕਰਦੀ ਐ, ਖਸਮ ਦੇ ਗੋਡੇ ਮੁੱਢ ਬੈਠੀ ਰਹਿੰਦੀ ਐ ਵੜ ਕੇ। ਹੈਂ।
ਵੀ ਭਲਾ ਝਾੜੂ ਝੂੜੂ ਕੱਢ ਲੈ ਹੁਣ ਤੂੰ ਉੱਠ ਕੇ। ਮੈਂ ਵੀ ਅੱਧੇ ਵਿਹੜੇ ਚੋਂ ਕੱਢੂੰਗੀ, ਅੱਧੇ ਚੋਂ ਨਹੀਂ ਕੱਢਦੀ, ਆਪੇ ਹੀ ਕੱਢੂਗੀ। ਮਿੱਠਾ ਇੰਨਾ ਸਾੜਤਾ, ਤੈਨੂੰ ਪਤਾ ਤਾਂ ਹੈ।
ਮੇਰੇ
ਕਰ ਲੈ ਗੱਲ ਹੁਣ, ਸਮਾਰ ਕੇ ਚਾਬੀ ਭਾਈ।
ਵੀਰੇ, ਮਾੜੀ ਗੱਲ ਸੁਣੋਗੇ?
ਹੂੰ। ਹਾਂ, ਦੱਸ ਫਿਰ।
ਗੱਲ ਕਰਨੀ ਸੀ।
ਉਹ ਕਰ ਲੈ, ਖੜਾ ਤਾਂ ਹੈਗਾ।
ਮਾੜਾ ਜਿਹਾ ਬਾਹਰ ਚੱਲੋਗੇ?
ਅੱਛਾ, ਆ ਜਾ।
ਮੈਂ ਕਰਕੇ ਆਉਂਦਾ ਗੱਲ। ਆ ਗਏ।
ਕੀ ਗੱਲ ਕਰਨੀ ਇਹਨੇ ਕਚੁੱਡੂ ਜੀ ਨੇ, ਪਤਾ ਨਹੀਂ।
ਵੀਰੇ, ਗੱਲ ਸੁਣੋ।
ਓ ਉਹ ਕੀ ਹੈ ਯਾਰ, ਮੂਤਾ ਲੈਣ ਦੇ ਉੱਤੇ ਮੂਦੂ ਮੇਰੇ ਸਾਲੇ, ਖੜਾ ਨਹੀਂ ਜਾਂਦਾ। 2 ਮਿੰਟ, 2 ਮਿੰਟ ਖੜਾ।
ਮੂਤਰ
ਹਾਂ।
ਆ ਜਾ ਵੀਰੇ।
ਆ ਗਿਆ। ਹਾਂ।
ਵੀਰੇ, ਮੈਂ ਤਾਂ ਐਂ ਕਹਿੰਦੀ ਆਪਦੀ ਘਰ ਵਾਲੀ ਨੂੰ ਮਾੜਾ ਮੋਟਾ ਸੰਭਾਲ ਕੇ ਰੱਖਿਆ।
ਉਹ ਸੰਭਾਲਣ ਨੂੰ ਯਾਰ ਕੋਈ ਸੋਹਣਾ ਹੋ ਕੀ ਕਹਿਣਾ ਕੀ ਚਾਹ ਰਿਹਾ ਤੂੰ ਮੈਨੂੰ ਸਾਫ਼ ਸਾਫ਼ ਦੱਸ।
ਬਾਈ ਮੈਂ ਬਾਈ ਬਸ ਐਂ ਕਹਿੰਦੀ ਮਾੜੀ ਮੋਟੀ ਉਹਦੀ ਗੌਰ ਰੱਖਿਆ ਕਰ।
ਕਿਉਂ, ਗੌਰ ਨੂੰ ਕੀ ਹੋ ਗਿਆ ਉਹਨੂੰ? ਬਿਮਾਰ ਆ ਉਹ?
ਬਿਮਾਰ ਕਾਹਨੂੰ, ਬਸ ਬਈ ਕੰਮ ਕਾਰਾਂ ਨੂੰ ਕਿਹਾ ਕਰ ਮਾੜਾ ਮੋਟਾ ਉਹਨੂੰ।
ਅੱਛਾ, ਤੂੰ ਐਂ ਕਹਿ ਵੀ ਥੋੜਾ ਜਿਹਾ ਉਹਨੂੰ ਖੜਕਾਇਆ ਖੜਕੂਇਆ ਕਰ।
ਹਾਂ ਬਾਈ, ਮੈਂ ਤਾਂ ਐਂ ਕਹਿੰਦਾ ਸੀ।
ਹਾਂ। ਫਿਰ ਤੂੰ ਆਪ ਦਿਲੀ ਨੂੰ ਕਿਹਾ ਕਰ ਬਾਈ।
ਬਾਈ, ਮੇਰੇ ਕੰਟਰੋਲ 'ਚ ਨਹੀਂ ਹੈਗੀ ਉਹ।
ਵੀਰੇ, ਤੇਰੇ ਕੰਟਰੋਲ 'ਚ ਤਾਂ ਕੁਝ ਵੀ ਨਹੀਂ, ਤੂੰ ਮੇਰੇ ਸਾਲੇ ਆਪ ਵੀ ਨਹੀਂ ਕੰਟਰੋਲ 'ਚ। ਤੂੰ ਤਾਂ ਨਾ ਬੰਦਾ ਨਾ ਜਨਾਨਾ, ਤੂੰ ਤਾਂ ਬਲੈਤੀ ਕਾਰਖਾਨਾ।
ਬਾਈ
ਉਹ ਤੂੰ ਸਾਡੇ ਟੱਬਰ ਦਾ ਪੀਸ ਤਾਂ ਹੈ ਨਹੀਂ, ਬਾਹਰੋਂ ਲਿਆਂਦਾ ਸੀ ਤੈਨੂੰ।
ਬਾਹਰੋਂ ਕਾਹਨੂੰ ਬਾਈ, ਤੂੰ ਤਾਂ ਉਹੀ ਗੁੱਸੇ ਹੁੰਨਾ ਹੈ।
ਉਹ ਬਾਈ, ਮੇਰੀ ਗੱਲ ਸੁਣ, ਤੇਰੀ ਜਨਾਨੀ ਨੂੰ ਤਾਂ ਕਹਿ ਦਾਂਗੇ, ਔਰ ਤੂੰ ਬਾਈ ਬਣ ਕੇ ਬਾਹਰ ਘੱਟ ਨਿਕਲਿਆ ਕਰ।
ਮੈਂ
ਉਹ ਮੇਰੇ ਦੋਸਤ ਹੱਸਦੇ ਨੇ ਓਏ, ਉਹ ਮੈਨੂੰ ਤਾਂ ਸ਼ਰਮ ਆਉਂਦੀ ਆ ਤੇਰੇ ਉਹਦੇ ਬਹੁਤ ਪੁੱਠਾ ਸਿੱਧਾ ਬੋਲਦੇ, ਤੈਨੂੰ ਦੱਸ ਵੀ ਨਹੀਂ ਸਕਦਾ ਬਸ ਕੀ ਕਹਿਣਾ।
ਬਾਈ, ਮੈਂ ਕੀ ਕਰਾਂ ਹੁਣ? ਹੈਂ, ਉਹਦੇ ਬਸ।
ਉਹ ਤੂੰ ਕੁਛ ਨਾ ਕਰ, ਤੂੰ ਮੇਰੀ ਗੱਲ ਸੁਣ, ਤੂੰ ਆਪਦੀ ਜਨਾਨੀ ਨੂੰ ਸਮਝਾ ਲੈ ਬਾਈ, ਫੇਰ ਤੂੰ ਮੇਰੇ ਨਾਲ ਗੱਲ ਕਰੀ। ਮੈਂ ਤਾਂ ਹੁਣ ਖੜਕਾ ਕੇ ਹਟਿਆ ਯਾਰ, ਮੇਰੇ ਤੋਂ ਸੁਣ ਲੈ ਗੱਲ, ਤੂੰ ਤਾਂ ਕੁਛ ਕਰਦਾ ਨਹੀਂ। ਮੈਂ ਇੱਕ ਅੱਧਾ ਦਿਨ ਟੱਪੇ ਲੈ, ਇਹਨਾਂ ਦੀ ਬੱਦਰੀ ਦੋਵਾਂ ਦੀ ਇਕੱਠੀ ਬਣਾਉਂਗਾ ਮੈਂ।
ਬਾਈ, ਮੇਰੇ ਕੰਟਰੋਲ 'ਚ ਨਹੀਂ ਹੈਗੀ, ਮੈਂ ਤਾਂ ਹੀ ਤਾਂ ਮੈਂ ਤੇਰੇ ਕੋਲੋਂ ਗੱਲ ਕਰਨਾ ਵੀ ਕਿਵੇਂ ਕੰਟਰੋਲ 'ਚ ਕਰਾਂ ਇਹਨੂੰ।
ਓਏ ਬਾਈ, ਐ ਨਹੀਂ ਇਹ ਕੰਟਰੋਲ ਚ ਆਉਂਦੀਆਂ, ਇਹ ਤਾਂ ਜਦ ਤੈਨੂੰ ਪੁੱਠਾ ਸਿੱਧਾ ਬੋਲੇ ਮਲ ਕਿ ਕਦ ਵੀ ਲੜਾਈ ਦਾ ਰੀਜਨ ਬਣ ਜੇ, ਹਮ ਮਾਰਦਾ ਕਹਿ ਰਿਹਾ, ਉਦੋਂ ਬਾਅਦ ਸਾਰੀ ਗੱਲ ਤਾਂ ਰੋਬ 'ਚ ਕਰਨੀ ਹੈ, ਫਾਲਤੂ ਗੱਲ ਤਾਂ ਕਰਨੀ ਨਹੀਂ।
ਅੱਛਾ,
ਜੇ ਜ਼ਿਆਦਾ ਤਿੰਨ ਪੰਜ ਕਰਾਂ ਭਰਤਾ ਗੁੱਤਨੀ ਚ, ਸਮਝ ਗਿਆ? ਦਿਖਾ ਦਬਕਾ ਮਾਰ ਕੇ ਦਿਖਾ ਪਹਿਲਾਂ।
ਉਰੇ ਆ ਨੀ।
ਓਏ, ਜਾ ਕੇ ਦੁਕਾਨ ਤੇ ਕੁਰਕੁਰੇ ਨਹੀਂ ਲੈਣ ਲੱਗ ਰਿਹਾ ਵੀ ਉਰੇ ਆਏ ਵੀ ਉਹ ਦੇ ਦੋ ਜੀ, ਆਹ ਦੇ ਦੋ, ਉਰੇ ਆ।
ਹੋਰ ਕਿਵੇਂ ਬਾਈ?
ਸਮਝ ਗਿਆ?
ਹਾਂ, ਸਮਝ ਗਿਆ ਬਾਈ।
ਹੈ ਛਾਤੀ ਖੋਲ ਲੈ ਹੁਣ ਜਾ, ਠੀਕ ਹੈ? ਜੇ ਹੁਣ ਬੋਲੇ ਜਿਹੜਾ ਤੈਨੂੰ ਗੁਰਮੰਤਰ ਦਿੱਤਾ ਹੈ, ਚੱਕ ਦੇ ਰੇਸ। ਮੇਰੇ ਆਉਂਦੇ ਨੂੰ ਅੰਦਰ ਚੀਕਾਂ ਸੁਣਨੀ ਚਾਹੀਦੀਆਂ ਨੇ।
ਮਹਾ ਜਮਾ ਬਾਈ।
ਜਾ ਭੱਜ ਜਾ ਛੇਤੀ, ਛਾਤੀ ਬੁਲਾ। ਇਹ ਕਰੂਗਾ ਕਾਰਾ ਬੜਾ ਸਾਲਾ ਜਨਾਨੀ ਨੂੰ ਅੱਜ ਇਹੋ ਜਿਹਾ ਫਟਿਆ ਆਊਂ ਇਹਦੇ ਵਾਲੀ ਨੂੰ, ਫੇਰ ਭੰਨੂ ਆਪਦੇ ਵਾਲੀ ਨੂੰ। ਕਹਿੰਦਾ ਭੰਨ ਦੇ ਮੇਰਾ ਬਾਈ, ਐ ਤਾਂ ਮੈਨੂੰ ਮਾਣ ਹੈ, ਚਾਹੇ ਉਹ ਕਿਵੇਂ ਵੀ ਹੈ, ਇਹ ਹੈ ਨਹੀਂ ਲੱਗਦਾ ਤਾਂ ਹੈ ਨਹੀਂ ਚਾਹੇ ਸਾਡੇ ਟੱਬਰ ਚੋਂ, ਪਰ ਅੱਜ ਤੇ ਤੀ ਪਾਵਰ ਜੀ ਨੂੰ। ਚੱਲ ਦੇਖਦੇ ਆ ਜਾ ਕੇ।
ਦੇਖਦੇ ਆਂ ਕੀ ਪੂਰੀ।
ਮੇਰੀ ਗੱਲ ਸੁਣ ਲਈ?
ਕੀ ਹੋ ਗਿਆ ਵੇ ਤੈਨੂੰ? ਤੇਰੇ ਕਿਹੜੇ ਭੂਤ ਵੜ ਗਿਆ ਤੇਰੇ 'ਚ? ਕੀ ਹੈ?
ਮੈਨੂੰ ਤਾਂ ਉਹਨੇ ਕਿਹਾ ਸੀ।
ਕੀ ਕਿਹਾ ਸੀ?
ਕਹਿੰਦਾ ਤੇਰੀ ਜਨਾਨੀ ਤੇਰੇ ਕੰਟਰੋਲ 'ਚ ਨਹੀਂ ਹੈਗੀ, ਕਹਿੰਦਾ ਮਾੜਾ ਜਿਹਾ ਦਬਕਾ ਮਾਰ।
ਇੱਧਰ ਹੋਈ, ਦਬਕਾ ਮਾਰ ਕੇ ਦਿਖਾਈ। ਮਾਰੀ ਮਾਰ, ਦਬਕਾ ਮਾਰ।
ਮੈਂ ਨਹੀਂ ਮਾਰਦਾ ਜੀ, ਉਹ ਤਾਂ ਉਹਨੇ ਕਿਹਾ ਸੀ ਜੀ, ਉਹਨੇ ਕਿਹਾ ਸੀ ਜੀ ਮੈਨੂੰ ਤਾਂ ਮਣੀ ਨੇ, ਕਹਿੰਦਾ ਤੇਰੇ ਕੰਟਰੋਲ ਨਹੀਂ ਹੈਗੀ।
ਨੀ ਮਾਰ, ਨਾਲੇ ਤਾਂ ਤੇਰੇ ਕੱਢੂ ਬੱਤੀ ਦੇ ਬੱਤੀ ਮਾਰ ਕੇ ਮੁੱਕਾ, ਤੇ ਨਾਲੇ ਕੱਢੂ ਮਣੀ ਦੇ।
ਮੈਨੂੰ ਤਾਂ ਉਹਨੇ ਕਿਹਾ ਸੀ, ਉਹਨੇ ਫੂਕ ਭਰਤੀ।
ਉਰੇ ਆਵੇ।
ਹਾਂ।
ਆ ਕੀ ਗੱਲ, ਕੀ ਕਹਿਣਾ ਤੈਨੂੰ? ਵੇ ਮੇਰੀ ਗੱਲ ਸੁਣ ਲੈ, ਤੂੰ ਮੇਰੇ ਬੰਦੇ ਨੂੰ ਭੜਕਾਉਣ ਦੀ ਲੋੜ ਨਹੀਂ, ਆਪਦੀ ਜਨਾਨੀ ਸਾਂਭ ਲੈ।
ਇਹ ਤੂੰ ਟਕੀ ਰਹਿ ਭਾਬੀ, ਤੇਰਾ ਉਹ ਬੰਦਾ ਥੋੜੀ ਹੈ, ਉਹ ਤਾਂ ਮਰਾ ਸਾਲਾ ਤੀਵੀਂ ਹੈ, ਰਹਿੰਦਾ ਖੁੰਦਾ ਤੂੰ ਚੂਹਾ ਓਏ ਮੇਰਾ ਸਾਲਾ। ਉੱਥੇ ਮੈਨੂੰ ਕਹਿਣਾ ਤੂੰ ਕੀ ਕਰਦੀ ਐ ਬਲਾੜ ਦੀ, ਤੂੰ ਆਪਦੀ ਤੀਵੀਂ ਨੂੰ ਸਮਝਾ ਲੈ। ਹੁਣ ਨਾ
ਐ ਕਹਿੰਦਾ ਸੀ ਵੇ?
ਮੈਂ ਕਿੱਥੇ ਗਿਆ ਤਾਂ ਆਪੇ ਕਹਿਣ ਲੱਗ ਰਿਹਾ।
ਇੱਕ ਮਿੰਟ, ਫਿਰ ਮੇਰੀ ਗੱਲ ਸੁਣੋ, ਤੁਸੀਂ ਦੋਏ ਤੜਕੀ ਤੜਕੀ ਲੜਦੀ ਹੋ, ਸਾਡੇ ਕੰਨਾਂ 'ਚ ਪੈਂਦੀਆਂ ਨੇ, ਅਸੀਂ ਰੂਆਂ ਰੂਆਂ ਲਾ ਕੇ ਪੈਂਦੇ ਆ, ਰਾਤ ਨੂੰ ਵੀ ਰੂੰ ਲਾ ਕੇ ਪੈਂਦਾ, ਤੜਕੀ ਸਰਹਣੇ ਲੈ ਕੇ ਪਿਆ ਹੈ।
ਵੇ
ਇਹ ਤਾਂ ਬੋਲਦਾ ਨਹੀਂ, ਇਹ ਤਾਂ ਜਮੀ ਇੱਕ ਝੁੱਡੂ ਆ। ਮੈਂ ਤਾਂ ਸੱਚੀ ਜੀ ਗੱਲ ਦੱਸਦਾ, ਜੇ ਮੈਂ ਚੱਕ ਲੈਣਾ ਤਾਂ ਬੜ ਤੁਹਾਨੂੰ ਰਾਣੀ ਤੇ ਆਉਣਾ ਭੱਜਣ ਨੂੰ।
ਤੂੰ ਕੌਣ ਹੈ ਵੇ ਮੈਨੂੰ ਹੱਥ ਲਾਉਣ ਵਾਲਾ?
ਲੈ
ਮੈਂ ਤੈਨੂੰ ਦੱਸਾਂ, ਆਪਦੀ ਰੰਨ ਤੇ ਚੱਕ ਡਾਂਗ, ਜਿਹਦਾ ਐਡੀ ਜੀਭ ਲੱਗੀ ਐ ਤਾਂ ਕੈਂਚੀ ਵਾਂਗੂ ਚੱਲੀ ਜਾਂਦੀ ਐ। ਹਾਂ,
ਜੇ ਮੇਰੀ ਗੱਲ ਸੁਣ, ਉਹਦੀ ਐਡੀ ਜੀਭ ਲੱਗੀ ਨਾ, ਤੇਰੇ ਦੋ ਉਂਗਲਾਂ ਬੱਦੇ ਲੱਗੀ ਹੋਣੀ ਆ।
ਹੋਰ ਬਾਹਲਾ ਮੂੰਹ ਨਾ ਖੁਲਾ, ਆਪਦੀ ਨੂੰ ਸੰਭਾਲ ਲੈ, ਮੈਂ ਤੈਨੂੰ ਦੱਸਾਂ, ਠੀਕ ਹੈ?
ਕੋਈ ਨਾ,
ਜਿਹੜੀ ਸਾਰਾ ਦਿਨ ਮੇਰੇ ਨਾਲ ਵਿਤਕਰਾ ਕਰਦੀ, ਸ਼ਰੀਕਾ ਕਰਦੀ ਰਹਿੰਦੀ ਐ।
ਉਹਨੂੰ ਤਾਂ ਮੈਂ ਸਮਝਾਤਾ ਤੜਕੀ, ਉਹਦਾ ਦੇਤਾ ਜਿਹੜਾ ਤੇਲ ਪਾਣੀ ਦੇਣਾ ਤੀ। ਹੁਣ ਰਹਿ ਗਈ ਤੁਹਾਡੀ ਵਾਰੀ, ਜੇ ਤੁਹਾਡੇ ਚੋਂ ਤੂੰ ਸਮਝਾ ਲਈ ਆਪਦੀ ਬਹੂ ਨੂੰ, ਫੇਰ ਕਹੇਗਾ ਦੱਸਿਆ ਨਹੀਂ, ਫੇਰ ਕਿਤੇ ਆ ਕੇ ਕਰੇ ਠੀਕ ਹੈ ਵੀਰੇ, ਲੱਗਦਾ ਵੀਰੇ ਦਾ।
ਦੇਖ ਆ, ਦੇਖ, ਦੇਖ ਲੈ ਨਮੂਨਿਆਂ, ਨਮੂਨਿਆਂ ਦੇਖ ਲੈ।
ਮੇਰੀ ਗੱਲ ਸੁਣ ਲਓ, ਇਦੋਂ ਮੁੜ ਕੇ ਬੋਲਣਾ ਤੂੰ ਮਾਰਿਆ ਕਰਨਾ ਦਬਕਾ ਆ।
ਕੀ ਗੱਲ ਹੋ ਗਈ?
ਆ ਲੈ ਜਾਣੇ ਆਪਣੇ ਖਸਮ ਨੂੰ।
ਕੀ ਗੱਲ ਕੀ ਹੋ ਗਈ?
ਗੱਲ ਕਾਹਨੂੰ ਕੁਛ ਹੋ ਗਈ ਗੱਲ, ਮੈਨੂੰ ਕਹਿੰਦਾ ਗੱਲ ਕਰਨੀ ਹੈ, ਚੱਲ ਆ ਗਿਆ। ਮੈਨੂੰ ਕਹਿੰਦਾ ਵੀਰੇ ਤੂੰ ਕਹਿੰਦਾ ਆਪਦੀ ਬਹੂ ਨੂੰ ਸਮਝਾ ਲਿਆ ਕਰ। ਮੈਂ ਬਾਈ ਤੂੰ ਆਪਦੀ ਨੂੰ ਸਮਝਾ ਲਿਆ ਕਰ, ਮੈਂ ਤਾਂ ਆਪਦੀ ਨੂੰ ਸਮਝਾ ਲਿਆ ਹੈ।
ਦੇਖ ਲੈ ਕੀ ਸਿੱਖਿਆ ਦਿੰਦਾ ਮੇਰੇ ਬੰਦੇ ਨੂੰ ਇਹ, ਜਿਹੇ ਜਿਹਾ ਆਪ ਹੈ।
ਨਾ ਇਹਨੇ ਕੀ ਸਿੱਖਿਆ ਦੇਤੀ? ਬੋਲਦਾ ਤਾਂ ਇਹ ਹੈਗਾ।
ਇਹ ਕਾਹਨੂੰ ਬੋਲਦਾ ਹੈ? ਆਹਾ ਬੁਲਾਉਂਦਾ ਹੈ।
ਆਹੋ,
ਦੱਸੀ ਕਿਹਨੇ ਬਣਾਇਆ ਸੀ ਮੰਮੀ?
ਬੋਲ ਕੇ ਦਿਖਾਵੇ ਉਹ।
ਉਹ ਜਵਾਨੀ ਨਿਕਲਦੀ ਹੁਣ ਅੱਜ ਅੱਜ ਤੀਵੀਂ ਦਾ
ਮੈਨੂੰ ਤਾਂ ਇਹਨੇ ਕਿਹਾ ਸੀ।
ਹਾਂ,
ਗੁਲਾਮ ਬੰਦੇ ਮਗਰ ਬੰਨਿਆ ਹੋਇਆ ਹੈ,
ਹਾਂ, ਬੋਲਦਾ ਤਾਂ ਹੈ ਨਹੀਂਗਾ, ਤੀਵੀਂ ਮੂਹਰੇ ਤਾਂ ਬੋਲ ਨਹੀਂ ਨਿਕਲਦਾ।
ਅੱਛਾ, ਜੇ ਬੰਦਾ ਮੇਰੀ ਮੰਨਦਾ ਤਾਂ ਉਹ ਗੁਲਾਮ ਹੈ।
ਉਹ ਗੁਲਾਮੀ
ਹੈਂ?
ਹਾਂ, ਹੋਰ ਕੀ ਹੈ ਫਿਰ?
ਹੁੰਦਾ ਹੈ।
ਹਾਂ,
ਹਾਂ, ਕਿਤੇ ਹੋਰ ਹੋਵੇ।
ਚੱਲ ਵੇ ਆ ਜਾ, ਆਇਆ ਚੁੱਪ ਕਰਕੇ ਅੰਦਰ ਆ, ਇਹਦਾ ਤਾਂ ਕੰਮ ਇਹੀ ਹੈ, ਆ ਜਾ।
ਓਏ ਕੰਮ ਤਾਂ ਹੈ।
ਹੋਰ ਤੈਨੂੰ ਹੀ ਬਾਹਲੇ ਕੰਮ ਨੇ, ਸਾਨੂੰ ਤੇ ਇਹੀ ਕੰਮ ਨੇ।
ਵੱਡੀ ਕੰਮ ਹੀ ਆਈ ਐ।
ਬਹਿ ਬਹਿ ਜਾ, ਬਹਿ ਜਾ, ਊਂ ਹੀ ਕਿਉਂ ਗੁੱਸਾ ਕਰੀ ਜਾਂਦੇ ਹੋ?
ਆਪਦਾ ਸਾਰਾ ਕੁਝ ਵੰਡ ਵੰਡੇੜਾ ਕਰ ਲੈ। ਕਰਦਾ ਦੇਖ ਕੀ ਐ।
ਮੈਂ ਤਾਂ ਹੁਣ ਮੈਨੂੰ ਊਂ ਹੀ ਫੂਕ ਚਕਾਤੀ, ਕਹਿੰਦਾ ਜਾ ਕੇ ਕੰਟਰੋਲ ਕਰ।
ਇਹੋ ਜੀ ਫੂਕ ਚਕਾਊਗਾ, ਤੈਨੂੰ ਫੋੜ ਦੂਗਾ, ਮੈਂ ਤੈਨੂੰ ਦੱਸਾਂ। ਲੱਗਿਆ ਫੂਕਾਂ ਛਕਣ, ਤੂੰ ਤਾਂ ਕਾਸੇ ਜੋਗਾ ਹੈ ਹੀ ਨਹੀਂ, ਠੀਕ ਹੈ।
ਮੈਂ।